ਦੇਖੋ, ਜਿਹੜੀ arvindkejriwal ਦੇ ਇਸ਼ਾਰੇ ਤੇ ਪੰਜਾਬ ਦੀ AamAadmiParty ਦੀ ਸਰਕਾਰ ਇਹ ਲੈਂਡ ਪੂਲਿੰਗ ਦੇ ਨਾਂ ਤੇ ਲੈਂਡ ਗ੍ਰੈਬਿੰਗ ਸਕੀਮ ਲੈ ਕੇ ਆਈ ਹੈ, ਇਹਦਾ ਮਕਸਦ ਇੱਕੋ ਹੈ ਕਿ 10,000 ਕਰੋੜ ਪੰਜਾਬ ਦੇ ਕਿਸਾਨਾਂ ਤੋਂ ਲੁੱਟ ਕੇ AamAadmiParty ਨੇ ਆਪਣੀ ਜੇਬਾਂ ਦੇ ਵਿੱਚ ਪਾਉਣਾ ਤਾਂ ਜੋ ਦੇਸ਼ ਦੇ ਵਿੱਚ ਇਹਨਾਂ ਦੀ ਸਿਆਸਤ ਜਿਉਂਦੀ ਰਹਿ ਸਕੇ। ਔਰ ਇਹਦਾ ਪੂਰਨ ਜਿਹੜਾ ਕੰਟਰੋਲ ਹੈ ਉਹ ਦਿੱਲੀ arvindkejriwal ਤੇ ਉਹਦੀ ਟੀਮ ਕੋਲੇ। ਤਾਂ ਹੀ ਤਾਂ ਦਿੱਲੀ ਦੇ ਬੰਦੇ, ਚਾਹੇ ਉਹ ਕੁੰਡੂ, ਬੰਸਲ, ਰੋਏ, ਮਹੇਸ਼ਵਰੀ, ਇਹ ਉਹ ਬੰਦੇ ਨੇ ਜਿਹੜੇ ਸਕੀਮ ਦੇ ਇੰਚਾਰਜ ਬਣਾਏ ਗਏ ਨੇ, ਜਿਨ੍ਹਾਂ ਦਾ ਪੰਜਾਬ ਦੇ ਨਾਲ ਨਾ ਤਾਂ ਕੋਈ ਲੈਣਾ ਦੇਣਾ, ਨਾ ਇਹਨਾਂ ਨੂੰ ਪੰਜਾਬ ਦੀ ਸਮਝ ਹੈ। ਔਰ ਇਹ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ, ਇਹਨੂੰ ਜਿੰਨੀ ਵਾਰੀ ਪੜ੍ਹੋਗੇ ਇਹਦੇ ਚੋਂ ਐਸੇ ਤੱਥ ਨਿਕਲ ਕੇ ਆਉਂਦੇ ਨੇ ਕਿਸਾਨ ਮਾਰੂ ਕਿ ਮੈਨੂੰ ਲੱਗਦਾ ਕਿ ਰੂਹ ਕੰਬਦੀ ਹੈ ਕਿ ਪੰਜਾਬ ਦੀ AamAadmiParty ਦੀ ਸਰਕਾਰ ਕਿਸਾਨਾਂ ਨਾਲ ਕਰਨ ਕੀ ਜਾ ਰਹੀ। ਹੁਣ ਮੇਰਾ ਬੜਾ ਸਿੱਧਾ ਜਿਹਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਤੇ arvindkejriwal ਸਾਹਿਬ ਨੂੰ ਹੈ ਕਿ ਜਿਹੜੀਆਂ ਜ਼ਮੀਨਾਂ ਤੁਸੀਂ ਧੱਕੇ ਨਾਲ ਕਿਸਾਨਾਂ ਦੀਆਂ ਦੱਬਣੀਆਂ ਚਾਹੁੰਦੇ ਹੋ, ਕਿਸਾਨ ਨੇ ਜ਼ਮੀਨਾਂ ਦੇ ਉੱਤੇ ਕ੍ਰੈਡਿਟ ਲਿਮਿਟ ਬਣਾਈ ਹੈ, ਉਹਨਾਂ ਦੇ ਕਾਰਡ ਬਣੇ ਨੇ। ਸੋ ਲੈਂਡ ਪੂਲਿੰਗ ਦੇ ਵਿੱਚ ਜਦੋਂ ਇਹ ਜ਼ਮੀਨ ਧੱਕੇ ਨਾਲ ਤੁਸੀਂ ਲੈ ਲਓਗੇ, ਉਹ ਲੋਨ ਦਾ ਕੀ ਬਣੇਗਾ? ਸੋ ਅੱਜ ਅਖਬਾਰ ਦੇ ਵਿੱਚ ਮੈਂ ਸਟੇਟਮੈਂਟ ਪੜ੍ਹ ਰਿਹਾ ਸੀ, ਇਹਨਾਂ ਦੇ ਮੰਤਰੀ ਮੁੰਡੀਆਂ ਸਾਹਿਬ ਦੀ ਲੱਗੀ ਹੈ। ਕਹਿੰਦੇ ਜੀ ਉਹ ਜਿਹੜੀ ਕ੍ਰੈਡਿਟ ਲਿਮਿਟ ਹੈ, ਉਹ ਜਿਹੜਾ ਅਸੀਂ ਪਲਾਟ ਦੇਵਾਂਗੇ ਉਹ ਪਲਾਟ ਤੇ ਸ਼ਿਫਟ ਹੋ ਜੂ। ਮਤਲਬ ਕਿਸਾਨ ਦੀ ਜ਼ਮੀਨ ਦੱਬ ਕੇ ਉਹ ਜਿਹੜਾ 2-400 ਗਜ ਦਾ ਪਲਾਟ ਵੀ ਕਿਸਾਨ ਨੂੰ ਦੇਣਾ ਹੈ, ਉਹਦੇ ਤੇ ਵੀ ਉਹ ਲੋਨ ਚੜ੍ਹ ਜਾਣਾ। ਅੱਗੇ ਜਿਹੜੀ ਲੈਂਡ ਐਕੁਜੀਸ਼ਨ ਸੀ, ਉਦੋਂ ਜ਼ਮੀਨ ਜਦੋਂ ਲੈਂਡ ਐਕਵਾਇਰ ਹੁੰਦੀ ਸੀ ਉਹਦਾ ਪੈਸਾ ਮਿਲਦਾ ਸੀ, ਉਹ ਚੋਂ ਲੋਨ ਕੱਟਿਆ ਜਾਂਦਾ ਸੀ। ਹੁਣ ਪੈਸਾ ਤਾਂ ਕੋਈ ਮਿਲਣਾ ਨਹੀਂ, ਸੋ ਜਿਹੜੀ ਕ੍ਰੈਡਿਟ ਲਿਮਿਟ ਹੈ ਉਹ ਪਲਾਟ ਤੇ ਚੜ੍ਹ ਜਾਣੀ ਹੈ। ਮੈਨੂੰ ਲੱਗਦਾ ਵੀ 10-15 ਸਾਲ ਉਹ ਜ਼ਮੀਨਾਂ ਡਿਵੈਲਪ ਨਹੀਂ ਹੋਣੀਆਂ, ਪਤਾ ਨਹੀਂ ਕਿਸਾਨ ਨੂੰ ਕਦੋਂ ਪਲਾਟ ਮਿਲਣਾ ਹੈ। ਜਦ ਨੂੰ ਉਹਦਾ ਪਲਾਟ ਲੈਣ ਦਾ ਟਾਈਮ ਆਉਣਾ, ਉਦੋਂ ਨੂੰ ਤਾਂ ਕਹਿ ਦੇਣਗੇ ਕਿ ਜੀ ਤੇਰਾ ਲੋਨ ਖੜਾ ਸੀ, ਉਹਦਾ ਇੰਨਾ ਵਿਆਜ ਬਣ ਗਿਆ, ਉਹ ਤਾਂ ਮੈਨੂੰ ਲੱਗਦਾ ਪਲਾਟ ਹੀ ਸਾਰਾ ਵਿਆਜ ਦੇ ਵਿੱਚ ਚਲਾ ਜਾਣਾ। ਇਹ ਤਾਂ ਹੋਰ ਵੀ ਵੱਡੀ ਠੱਗੀ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਦੇ ਕਿਸਾਨ ਨਾਲ ਮਾਰਨ ਜਾ ਰਹੇ ਹੋ। ਮਤਲਬ ਇਹ ਪੰਜਾਬੀ ਹੋਣ ਦਾ ਤੁਸੀਂ ਕਿਹੜਾ ਸਬੂਤ ਦੇ ਰਹੇ ਹੋ? ਕਿਸਾਨ ਭਰਾਵਾਂ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਜਾ ਰਿਹਾ। ਔਰ ਜਿਹੜਾ ਦੂਸਰਾ ਵੱਡਾ ਸਵਾਲ ਹੈ, ਪੰਜਾਬ ਦੇ ਵਿੱਚ ਕੁੱਲ ਮਿਲਾ ਕੇ 237 ਸ਼ਹਿਰ ਕਸਬੇ ਨੇ ਵੱਡੇ ਛੋਟੇ, ਔਰ ਜੇ ਤੁਸੀਂ ਉਹਨਾਂ ਦਾ ਟੋਟਲ ਏਰੀਆ ਦੇਖੋਗੇ, ਕੰਸਟਰਕਟਡ ਏਰੀਆ, ਮਤਲਬ ਜਿੱਥੇ ਕਲੋਨੀਆਂ ਬਣੀਆਂ ਨੇ, 237 ਸ਼ਹਿਰ ਤੇ ਕਸਬੇ ਨੇ ਟੋਟਲ, ਤੇ ਉਹ 7337 ਏਕੜ ਦੇ ਵਿੱਚ ਬਣੇ ਨੇ ਟੋਟਲ 237 ਜਿਹੜੇ ਛੋਟੇ ਵੱਡੇ ਕਸਬੇ ਨੇ। ਤੇ ਹੁਣ ਤੁਸੀਂ 43,000 ਏਕੜ ਐਕਵਾਇਰ ਕਰਕੇ ਕਰਨਾ ਕੀ ਹੈ? ਮਤਲਬ ਜਿਹੜਾ ਸਿੱਧਾ ਜਿਹਾ ਸਵਾਲ ਇਹੀ ਹੈ ਕਿ 43,000 ਏਕੜ ਆਪਣੇ ਕਬਜ਼ੇ ਦੇ ਵਿੱਚ ਕਿਸਾਨ ਦੀ ਜ਼ਮੀਨ ਲੈਣੀ ਹੈ, ਉਹ ਤੇ ਫਿਰ ਬੈਂਕਾਂ ਤੋਂ ਲੋਨ ਕਰਾਉਣੇ ਨੇ, ਉਹ ਲੋਨਾਂ ਤੇ ਜਿਹੜਾ ਪੈਸਾ ਆਉਣਾ ਹੈ ਉਹਦੇ ਨਾਲ ਸਰਕਾਰ ਚਲਾਉਣੀ ਹੈ, ਕਿਉਂਕਿ ਸਰਕਾਰ ਤਾਂ ਕੰਗਾਲ ਹੋ ਚੁੱਕੀ ਹੈ।
ਹਰ ਮਹੀਨੇ ਨਵਾਂ ਕਰਜ਼ਾ ਚੱਕਿਆ ਜਾ ਰਿਹਾ। ਲੋਕਾਂ ਨਾਲ ਜਿਹੜੇ ਤੁਸੀਂ ਵਾਅਦੇ ਕਰਕੇ ਆਏ ਸੀ, ਉਹ ਵਾਅਦੇ ਤੁਸੀਂ ਪੂਰੇ ਨਹੀਂ ਕਰ ਪਾ ਰਹੇ। ਸੋ ਹੁਣ ਕੀ ਸਿੱਧਾ ਜਿਹਾ ਮਕਸਦ ਇਹ ਹੈ ਕਿ ਜਿਹੜਾ 1000 ਰੁਪਈਆ ਤੁਸੀਂ ਮਹਿਲਾਵਾਂ ਨੂੰ ਦੇਣਾ, ਉਹਨਾਂ ਦੀ ਘਰ ਦੀ ਜ਼ਮੀਨ ਖੋਹ ਕੇ, ਉਹਦੇ ਉੱਤੇ ਲੋਨ ਲੈ ਕੇ ਉਹਨਾਂ ਨੂੰ 1000 ਰੁਪਈਆ। ਤੁਸੀਂ ਸਮਝਦੇ ਕੀ ਹੋ ਕਿ ਪੰਜਾਬ ਦੇ ਲੋਕ ਤੁਹਾਡੀਆਂ ਚਾਲਾਂ ਨਹੀਂ ਸਮਝ ਰਹੇ? ਔਰ ਤੀਸਰਾ, ਇਹਦੇ 'ਚ ਜਿਹੜੀ ਤੁਸੀਂ FAQ ਜਾਰੀ ਕੀਤੀ, ਦੇਖੋ ਹੁਣ LOI ਦੀ ਗੱਲ ਪੰਜਾਬ ਦੀ ਸਰਕਾਰ ਕਰਦੀ ਹੈ, ਕਹਿੰਦੀ ਜੀ LOI ਦੇ ਅਗੇਂਸਟ ਲੋਨ ਹੋ ਸਕਦਾ ਹੈ। ਔਰ ਜਿਹੜਾ ਤੁਸੀਂ ਅੱਜ FAQ ਜਾਰੀ ਕੀਤਾ, ਉਹਦਾ 9ਵਾਂ ਤੇ 11ਵਾਂ ਪੁਆਇੰਟ ਹੈ, ਉਹਦੇ 'ਚ ਤਾਂ ਉਹਨਾਂ ਨੇ ਕਿਹਾ ਕਿ ਬੈਂਕ ਦੀ ਮਰਜ਼ੀ ਹੈ। ਔਰ LOI ਤੇ ਲੋਨ, LOI ਕੋਈ ਓਨਰਸ਼ਿਪ ਨਹੀਂ ਹੈ, ਸੋ LOI ਤੇ ਲੋਨ ਕਿੱਦਾਂ ਹੋ ਜਾਏਗਾ? ਇਹ ਪੰਜਾਬ ਦੇ ਲੋਕਾਂ ਦੇ ਨਾਲ ਇਹ ਬਹੁਤ ਵੱਡੀ ਠੱਗੀ AamAadmiParty ਦੀ ਸਰਕਾਰ ਮਾਰਨ ਜਾ ਰਹੀ ਹੈ। ਔਰ ਆਪਦੀਆਂ ਕੁਰਸੀਆਂ ਪਿੱਛੇ ਜਿਹੜੇ ਪੰਜਾਬ ਦੇ ਉਰੇ ਕੁਝ ਲੀਡਰ ਬੈਠੇ ਨੇ, ਬੋਲ ਵੀ ਨਹੀਂ ਪਾ ਰਹੇ। ਆ ਇੱਕ ਬੋਲੇ ਸੀ MP ਸਾਹਿਬ, ਅਗਲੇ ਨੇ ਸ਼ਾਮ ਨੂੰ ਹੀ ਟਵੀਟ ਡਿਲੀਟ ਕਰਾਤਾ। ਮੈਂ ਅੱਜ ਕਹਿਣਾ ਚਾਹੁੰਦਾ AamAadmiParty ਦੇ ਲੀਡਰਾਂ ਨੂੰ ਕਿ ਪੰਜਾਬ ਹਮਦਰਦਾਂ ਨੂੰ ਵੀ ਯਾਦ ਰੱਖਦਾ ਤੇ ਪੰਜਾਬ ਗੱਦਾਰਾਂ ਨੂੰ ਵੀ ਯਾਦ ਰੱਖਦਾ। ਸੋ ਜਿਹੜੇ ਲੋਕ ਅੱਜ ਪੰਜਾਬ ਦੇ ਨਾਲ ਠੱਗੀ ਮਾਰ ਰਹੇ ਨੇ ਦਿੱਲੀ ਦੇ ਇਸ਼ਾਰੇ ਤੇ, ਇਹ ਪੰਜਾਬ ਨੇ ਯਾਦ ਰੱਖਣੇ ਨੇ। ਪੰਜਾਬੀਆਂ ਨੇ ਕਦੇ ਵੀ ਜਿਹੜਾ ਕੋਈ ਚੜ੍ਹ ਕੇ ਆਇਆ, ਜਿਹੜਾ ਇਸ ਤਰੀਕੇ ਪੰਜਾਬ ਨੂੰ ਲੁੱਟਣ ਆਇਆ, ਪੰਜਾਬੀਆਂ ਨੇ ਕਦੇ ਮਾਫ ਨਹੀਂ ਕੀਤਾ। ਔਰ ਦਿੱਲੀ ਦੇ ਇਸ਼ਾਰੇ ਤੇ ਜੋ AamAadmiParty ਖੇਡ ਖੇਡਣਾ ਚਾਹੁੰਦੀ ਹੈ, ਮੈਂ ਅੱਜ ਬਹੁਤ ਅਗਾਹ ਕਰਨਾ ਚਾਹੁੰਦਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ, ਉਰੇ ਮੰਤਰੀ MLA ਨੂੰ ਕਿ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ ਹੁਣ ਕੱਲ੍ਹ ਤੋਂ, ਚਾਹੇ ਮੁੱਖ ਮੰਤਰੀ ਹੋਣ, ਚਾਹੇ ਮੰਤਰੀ, ਚਾਹੇ MLA। ਪਿੰਡਾਂ ਦੇ ਵਿੱਚ ਬੋਰਡ ਲੱਗੇ ਨੇ ਕਿ AamAadmiParty ਪਿੰਡਾਂ 'ਚ ਨਾ ਵੜੇ। ਹਾਲਾਤ ਬਣ ਗਏ ਨੇ AamAadmiParty ਦੇ, ਹਲੇ ਵੀ ਅੱਖਾਂ ਖੋਲ੍ਹੋ। ਦਿੱਲੀ ਦੇ ਮਗਰ ਲੱਗ ਕੇ ਇਹ ਜਿਹੜਾ ਪੰਜਾਬ ਨੂੰ ਲੁੱਟਣਾ ਚਾਹੁੰਦੇ ਹੋ, ਇਹ ਤੋਂ ਹਲੇ ਵੀ ਗੁਰੇਜ਼ ਕਰੋ। ਇਹਦੀ ਜਿਹੜੀ ਭਰਪਾਈ ਤੁਹਾਡੇ ਤੋਂ ਮੁੜ ਕੇ ਹੋਣੀ ਨਹੀਂ।